ਓ ਬਾਲੀਆਂ ਗੋਲਡ ਦੀਆਂ ਨੇ।
ਕਿੰਨੀਆਂ ਸੋਹਣੀਆਂ ਨੇ ਹਨਾ? ਨਾ ਯਾਰ, ਗੋਲਡਨ ਦੀਆਂ ਨਹੀਂ ਹੈਗੀਆਂ। ਯਾਰ ਤੈਨੂੰ ਦੱਸਿਆ ਤਾਂ ਹੈਗਾ ਸੀਗਾ। ਕੋਈ ਨਹੀਂ, ਮੈਂ ਕਰਵਾ ਦੂੰਗਾ ਹੌਲੀ ਹੌਲੀ।
ਬੇਬੇ ਨੂੰ ਦੇ ਦੇ, ਬੇਬੇ ਪਾ ਲੂਗੀ, ਠੀਕ ਹੈ? ਜਿਹੜੇ ਮੇਰੇ ਮੰਮੀ ਹੋਰਾਂ ਨੇ ਪਾ ਕੇ ਦਿੱਤੇ ਨਾ ਗੋਲਡ ਵਾਲੇ, ਮੈਂ ਉਹੀ ਪਾ ਲਿਆ ਕਰੂੰਗੀ।
ਯਾਰ ਤੈਨੂੰ ਪਸੰਦ ਨਹੀਂ ਆਏ?
ਨਾ। ਕੀ ਲਿਆ ਕੇ ਦੇਤਾ ਤੁਹਾਨੂੰ?
ਅੱਛਾ ਯਾਰ, ਮੈਂ ਤਾਂ
ਸੌ ਦੋ ਸੌ ਦੀ ਚੀਜ਼ ਹੈ ਇਹ। ਮੈਨੂੰ ਇਹ ਸੀ ਵੀ ਕਿਤੇ ਤੁਹਾਨੂੰ ਮੈਨੂੰ ਗੋਲਡ ਦੀ ਚੀਜ਼ ਗਿਫਟ ਕੀਤੀ, ਪਰ ਨਾ
ਕਦੇ ਝੂਠ ਬੋਲਿਆ ਹੈਗਾ, ਪਰ ਮੈਂ ਤੈਨੂੰ ਕਿਹਾ ਨਾ, ਆਪਦੀ ਮਿਹਨਤ ਨਾਲ ਮੈਂ ਤੈਨੂੰ ਹੌਲੀ ਹੌਲੀ ਕਰਵਾ ਕੇ ਦੇ ਦੂੰ, ਇਹਦੇ ਨਾਲ ਦੀ ਕਰਵਾ ਕੇ ਦੇ ਦੂੰਗਾ।
ਲੋੜ ਹੀ ਨਹੀਂ, ਬਸ ਮੇਰੇ ਮਾਪੇ ਮੈਨੂੰ ਆਪੇ ਕਰਵਾ ਦੇਣਗੇ। ਵੀ ਨੂੰ ਵੀ ਇਸੇ ਮਹਿਕਮੇ 'ਚ ਲੈ ਲਓ ਨਾ, ਸਾਡੇ ਕੋਲ ਵੀ ਪੈਸਾ ਆ ਜਾਊਗਾ। ਨਹੀਂ ਨਵੀਂ ਗਰ- ਗਰੀਬ ਦੇ ਮੈਂ ਕਿੱਥੇ ਦੇ ਕਿੱਥੇ ਰਹੂੰਗੀ।
ਉਹ ਨਵੀ ਥੋੜ੍ਹਾ ਜਿਹਾ ਘੱਟ ਪੜ੍ਹਿਆ ਹੋਇਆ ਹੈਗਾ, ਇਹਨੂੰ ਬਥੇਰਾ ਜ਼ੋਰ ਲਾਇਆ ਤੀ ਉਦੋਂ ਮੇਰੇ ਨਾਲ ਰਿਹਾ ਕਰ, ਇਹਨੇ ਮੇਰੀ ਇੱਕ ਨਹੀਂ ਮੰਨੀ ਹੈਗੀ। ਉਹ ਮੈਨੂੰ ਟਾਈਮ ਜਿਹਾ ਹੋਈ ਜਾਂਦਾ ਗਾ, ਕਿਤੇ ਲੇਟ ਨਾ ਹੋ ਜਾ, ਮੈਂ ਜਾਣਾ ਵੀ ਆ। ਤੂੰ ਮੈਨੂੰ ਨੰਬਰ ਦੇ ਦੇ ਆਪਦਾ, ਜਦੋਂ ਨਵਦੀਪ ਆ ਗਿਆ ਨਾ ਮੈਨੂੰ ਦੱਸ ਦੀ, ਉਦੋਂ ਤੱਕ ਮੈਨੂੰ ਕੰਮ ਆਗਾ। ਲੈ ਕਰ ਦੇ ਸੇਵ।
ਸੱਚੀ ਮੈਂ ਆਪਣਾ ਨੰਬਰ ਭਰਦਾ?
ਭਰ ਦੇ ਹੋਰ।
ਨਵਦੀਪ ਦਾ ਨੰਬਰ ਨਹੀਂ?
ਨਵਦੀਪ ਦਾ ਚੱਲ ਤੂੰ ਦੱਸ ਦੇਂਗੀ ਮੈਨੂੰ, ਉਹ ਕਈ ਵਾਰ ਚੱਕਦਾ ਨਹੀਂ ਹੁੰਦਾ ਨਾ, ਬੈਂਕ 'ਚ ਹੁੰਦਾ ਗਾ।
ਚਲੋ ਕੋਈ
ਕੋਈ ਨਾ ਸੋਚਾਂਗੇ, ਠੀਕ ਆ।
ਨੀ ਕੁੜੀਏ, ਮੈਂ ਤੈਨੂੰ ਐ ਪੁੱਛਦੀ ਆ, ਆ ਅੰਦਰ ਇਹਨੂੰ ਅੰਦਰ ਕਦੋਂ ਬਿਠਾਇਆ ਸੀਗਾ?
ਮੈਂ ਥੋੜੂ ਬੇਬੇ ਬੁਲਾਇਆ ਸੀ ਅੰਦਰ, ਉਹ ਆਇਆ ਸੀਗਾ ਕਿ ਸਿੱਧਾ ਅੰਦਰ ਬੈਠ ਗਿਆ। ਕੀ ਹੋ ਗਿਆ?
ਹੱਦ ਹੋਈ ਪਈ ਜਮੀ ਨਾ, ਤੂੰ ਉਹਨੂੰ ਉੱਥੋਂ ਹੀ ਜਵਾਬ ਦਿੰਦੀ ਵੀ ਮੇਰੀ ਬੇਬੇ ਘਰੇ ਨਹੀਂ ਬਾਈ, ਜਦੋਂ ਚੱਲਦਾ ਲੱਗ।
ਮੈਂ ਬੇਬੇ ਕਹਿ ਤਾ ਸੀ, ਮੈਂ ਕਿਹਾ ਨਵਦੀਪ ਕੰਮ ਦੇ ਉੱਤੇ ਗਿਆ ਤੇ ਬੇਬੇ ਇੱਧਰ ਚਾਚੇ ਕੇ ਘਰੇ ਗਈ ਹੋਈ ਹੈਗੀ। ਉਹ ਕਹਿੰਦਾ ਬਸ ਚੱਲ ਕੋਈ ਨਾ, ਬੇਬੇ ਆ ਜਾਂਦੀ ਹੈ, ਮੈਂ ਬੈਠ ਜਾਣਾ। ਦੋ ਮਿੰਟ ਹਜੇ ਉਹ ਬੈਠਿਆ, ਨਾਲ ਦੀ ਨਾਲ ਮੁੜ ਗਿਆ ਵਿਚਾਰਾ।
ਨੀ ਵਿਚਾਰਾ ਵਿਚੂਰਾ ਅੱਜ ਕੱਲ ਕੋਈ ਨਹੀਂ, ਦਿਲ 'ਚ ਕਾਲਾ ਹੁੰਦਾ ਹਰੇਕ ਦੇ। ਮੇਰੀ ਗੱਲ ਸੁਣਨ ਵਾਲੇ ਇਹ ਪੁਲਿਸ ਵਾਲੇ ਬੰਦੇ ਕਿਸੇ ਦੇ ਮਿੱਤ ਨਹੀਂ ਹੁੰਦੇ।
ਲੈ ਫਿਰ ਬੇਬੇ ਤੂੰ ਐਂ ਕਾਹਤੋਂ ਕਹਿਨੀ ਆ? ਓਦਾਂ ਕਹਿ ਦੇ ਵੀ ਭਾਈ ਅੱਗੇ ਤੋਂ ਨਾ ਇਹਨੂੰ ਅੰਦਰ ਵਾੜੀ। ਮੈਂ ਨਹੀਂ।
ਮੈਂ ਤਾਂ ਤੈਨੂੰ ਅੱਜ ਕਹੇ ਅੱਜ ਤੋਂ ਅੰਦਰ ਦੀ ਸੀਗਾ ਕਿ ਨਾ, ਪਹਿਲਾਂ ਤਾਂ ਗੁੱਤਨੀ ਨੂੰ ਦੇਊਂਗੀ ਤੇਰੀ ਨੂੰ ਗੇੜਾ, ਫਿਰ ਜੁੰਡੇ ਪੱਟੂਗੀ ਇਹਦੇ।
ਲੈ
ਬੇਸ਼ੱਕ ਕੱਲ ਨੂੰ ਫੋਨ ਦੇ ਕਰੂਗਾ ਤੈਨੂੰ, ਫੇਰ ਕਹਦੀ ਆਏ ਬਾਬੂ।
ਬੇਬੇ ਤੂੰ ਐ ਸਿੱਧਾ ਹੀ ਬੋਲੀ ਜਾਂਦੀ ਆ, ਦੱਸ ਹੁਣ ਜੇ ਉਹ ਅੰਦਰ ਬੈ ਨਹੀਂ ਫਿਰ ਜੇ ਉਹ ਅੰਦਰ ਬੈਠ ਗਿਆ ਐ ਥੋੜੋ ਮੈਂ ਉਹਦੇ ਨਾਲ ਗਲਤ ਹੋ ਗਈ।
ਮੈਂ ਸਿੱਧੇ ਹੀ ਬੋਲੂ, ਮੇਰਾ ਮੇਰਾ ਘਰ ਹੈ। ਉਹਦਾ ਮਤਲਬ ਕੀ ਹੈ ਅੰਦਰ? ਜਦੋਂ ਮੈਂ ਹੀ ਨਹੀਂ ਘਰੇ, ਮੇਰਾ ਪੁੱਤ ਨਹੀਂ ਘਰੇ, ਉਹ ਅੰਦਰ ਵੜਿਆ ਕਿਉਂ?
ਮੈਨੂੰ ਕੀ ਪਤਾ ਇਹ ਫਿਰ ਤੁਸੀਂ ਉਹਨੂੰ ਬਗਾਨੇ ਨੂੰ ਕਹਿ ਕੇ ਰੱਖੋ ਨਾ ਵੀ ਭਾਈ ਘਰੇ ਆਉਣਾ ਨਹੀਂ ਹੈਗਾ ਸਾਡੇ।
ਤੂੰ ਉਹਨੂੰ ਉੱਥੋਂ ਕਹਿ ਦੇ।
ਉਦੋਂ ਤਾਂ ਬਥੇਰਾ ਤੁਸੀਂ ਮੰਜੇ ਦੇ ਉੱਤੇ ਬੈਠ ਬੈਠ ਚਾਹਾਂ ਪਿਆਈਆਂ ਨੇਗੀਆਂ।
ਅਸੀਂ ਲਵੇ ਉਹਦਾ ਹਰੇਕ ਹੀ ਬਿਠਾਉਂਦਾ ਹੈ।
ਉਦੋਂ ਤਾਂ ਤੁਸੀਂ ਕਹਿੰਦੇ ਸੀ ਸਾਡੇ ਘਰ ਦਾ ਮੁੰਡਾ ਹੀ ਹੈ, ਚੱਲ ਕੋਈ ਨਾ। ਹੁਣ ਘਰ ਦਾ ਅੱਜ ਬਗਾਨਾ ਵੀ ਕਰਤਾ ਤੁਹਾਨੇ।
ਫਿਰ ਐ ਨਹੀਂ ਹੁੰਦਾ ਜਿਹੜਾ ਕੋਈ ਪਿੱਠ ਤੱਕੇ। ਮੇਰੀ ਸੁਣ ਲੈ ਗੱਲ, ਸਾਡੇ ਹੁੰਦੇ ਆ ਸਕਦਾ ਹੈ।
ਫਿਰ ਬੇਬੇ ਉਹਨੂੰ ਕਹਿ ਕੇ ਰੱਖਿਓ, ਠੀਕ ਹੈ, ਵੀ ਜਦੋਂ ਅਸੀਂ ਘਰੇ ਨਹੀਂ ਹੈਗੇ ਨਾ, ਇੱਥੇ ਗੇਟ ਤੋਂ ਹੀ ਮੁੜ ਜਾ ਕਰਨ।
ਉਹਨੂੰ ਵੀ ਕਹਿ ਦੂੰ, ਤੈਨੂੰ ਵੀ ਕਹਿਤਾ। ਉਹਨੂੰ ਗੈਲੋਂ ਆ ਜੇ ਮੂੰਹ ਲਾਉਣ ਦੀ ਲੋੜ ਨਹੀਂ, ਬਾਹਰ ਕਰ ਕਰ ਵੀ ਭਾਈ ਹੈ ਨਹੀਂ ਕੋਈ ਘਰੇ, ਫੇਰ ਆ ਜੀ।
ਮੈਂ ਕਾਹਨੂੰ ਮੂੰਹ ਲਾਉਣਾ ਕਿਸੇ ਨੂੰ, ਇਹ ਤਾਂ ਬਸ ਤੁਹਾਡੇ ਹੀ ਉਹ ਨੇਗੇ ਗਲਤ ਇਲਜ਼ਾਮ ਜਿਹੜੇ ਤੁਸੀਂ ਹੁਣ ਮੇਰੇ ਤੇ ਪਹਿਲੀ ਲਾਉਣ ਲੱਗ ਗਏ।
ਨਹੀਂ ਤਾਂ ਉਹਨੂੰ ਅੰਦਰ।
ਤੁਹਾਡਾ ਤਾਂ ਅੱਜ ਹੀ ਇਹ ਕੁਛ ਹੈਗਾ, ਹਜੇ ਤਾਂ ਮੈਨੂੰ ਦੋ ਦਿਨ ਹੋਏ ਨੇ ਇੱਥੇ ਆਏ ਨੂੰ, ਹਜੇ ਸਾਰੀ ਜ਼ਿੰਦਗੀ ਪਈ ਹੈ ਮੇਰੀ ਕੱਢਣ ਵਾਲੀ।
ਤੇਰੀ ਜ਼ਿੰਦਗੀ ਪਈ ਹੈ, ਸਾਡੀ ਵੀ ਉਮਰ ਪਈ ਹੈ ਨਾ। ਮੈਂ ਦੱਸ ਤੈਨੂੰ ਅੱਜੇ ਤੂੰ ਕੱਲੀ ਅੰਦਰ ਬਿਠਾਉਣ ਲੱਗੀ, ਕੱਲ ਨੂੰ ਕਹੇਂਗੀ ਰੋਟੀ ਖਾ ਕੇ ਜਾਈਂ।
ਮੈਂ ਕਾਹਨੂੰ ਬੇਬੇ ਅੰਦਰ ਬਿਠਾਇਆ, ਉਹ ਤਾਂ ਇੱਥੇ ਆ ਕੇ ਦੋ ਮਿੰਟ ਬੈਠੇ ਨਾਲ ਦੀ ਨਾਲ ਮੁੜ ਗਿਆ ਵਿਚਾਰਾ।
ਵਿਚਾਰੇ ਵਿਚੂਰੇ ਤਾਂ ਇਹੋ ਜਿਹੇ ਹੁੰਦੇ ਨੇ। ਤੂੰ ਮੈਂ ਬਾਲੀਆਂ ਦੀ ਬੜਾਈਆਂ ਜਿਹੀਆਂ ਨਾ ਕਰ।
ਉਹੀ।
ਜਦ ਮੇਰਾ ਪੁੱਤ ਨਹੀਂ ਘਰੇ, ਮੈਂ ਨਹੀਂ ਤੇਰਾ ਮਤ ਬੋਲੀ, ਤੇਰੀ ਗਲਤੀ ਪੂਰੀ ਹੈ ਇਹ।
ਚੱਲ ਚੰਗਾ ਬੇਬੇ। ਉਹੀ।
ਲੈ ਹੁਣ ਜੇ ਮੈਂ ਸੱਚੀ ਗੱਲ ਕਹਿਤੀ, ਹੁਣ ਮੱਚ ਗਈ ਨਾ। ਤੂੰ ਜਾਣਦੀ ਇਹਨੂੰ ਕਿ ਮੈਂ ਜਾਣਦੀ ਆ? ਇਹਨਾਂ ਦਾ ਤੇ ਨਿੱਕਲ ਸਾਡੇ ਪਰ ਦਾ ਭਾਂਬੜ ਵੀ ਇਹਨੇ ਸੋਹਣੀ ਬਹੂ ਆ ਗਈ। ਮਸਾਂ ਮੇਰਾ ਜਵਾਕ ਕਿਹੜਾ ਉਹ ਫਿਰ ਦਬ ਜਵਾਕ ਕਦੇ ਕਹਿੰਦਾ ਇਹਨਾਂ ਜ਼ਮੀਨ ਨਹੀਂ, ਕਦੇ ਕਹਿੰਦਾ ਨੌਕਰੀ ਚੱਜ ਦੀ। ਤੈਨੂੰ ਇਹਨੂੰ ਸ਼ਰਮ ਨਹੀਂ ਨਾ। ਨਹੀਂ ਭਾਈ, ਆ ਬਗਾਨੀਆਂ ਧੀਆਂ ਵੀ ਨਾ ਮਸਾਂ ਹੀ ਮਿਲਦੀਆਂ ਨੇ। ਕਹਿੰਦੀ ਮੈਂ ਤਾਂ ਕਹਿੰਦੀ ਸੋਹਣੀ ਐ, ਸੋਹਣੀ ਕਾਹਦੀ ਲੈ ਲਈ? ਇਹ ਤਾਂ ਹੁਣ ਆਈ ਕਹਿੰਦੀ ਐ ਵੀ ਮੇਰੇ ਕਨੀ ਦੇਖੀ ਜਾਓ। ਲੈ ਆ ਮਲੰਗ ਘਰੇ ਵਾੜ ਲਿਆ। ਜੇ ਮੇਰੇ ਪੁੱਤ ਨੂੰ ਪਤਾ ਲੱਗ ਗਿਆ, ਨਹੀਂ ਤਾਂ ਮੇਰੀ ਗੁੱਤ ਨਹੀਂ ਪੱਟੂਗਾ। ਇਹ ਤਾਂ ਜਿਹੜੀ ਪੱਟੂ ਉਹ ਤਾਂ ਅੱਡ ਹੈ ਨਾ। ਤਾਂ ਹੁਣ ਮੈਨੂੰ ਜਾਏ ਆਏ ਬਿਨਾਂ ਸਰਦਾ। ਸੁਣ ਲੈ, ਕਰ ਲੈ ਕੇ ਉਹਨੂੰ ਭਾਂਡਾ। ਮੇਰੇ ਪੁੱਤ ਨੂੰ ਦੱਸੂਗੀ, ਉਹ ਮੈਨੂੰ ਝਿੜਕੂਗਾ ਵੀ ਤੂੰ ਤੀਏ ਦਿਨ ਚੱਕ ਕੇ ਚੁੰਨੀ ਕਦੇ ਇੱਧਰ ਵਗ ਜਾਂਦੀ, ਕਦੇ ਇੱਧਰ ਵਗ ਜਾਂਦੀ। ਹੁਣ ਜਾਇਆ ਆਏ ਬਿਨਾਂ ਵੀ ਨਹੀਂ ਸਰਦਾ ਨਾ, ਰਹੀ ਪਿਆ। ਹਾਂ, ਇਹਦੀ ਵੀ ਖਾਖੜੀ ਜੀ ਵਰਦੀ ਕਾਹਦੀ ਮਿਲ ਗਈ? ਰੱਬ ਨੂੰ ਸਾਰਾ ਦਿਨ ਅਨਮੋਲ ਦਾ ਸੀਬਾ ਹੀ ਦੱਸਦਾ ਤੱਤੇ ਮੰਗਾਉਣਾ।
ਨਵਦੀਪ
ਉਹ ਕੀ ਹਾਲ ਨੇ ਪੁਲਸੀਏ?
ਵਧੀਆ।
ਹੋਰ ਠੀਕ ਹੈ?
ਹਾਂ,
ਕਿੱਧਰੋਂ ਆ ਰਹੇਗਾ?
ਤੂੰ ਕਿਵੇਂ ਤੁਰਿਆ ਫਿਰਦਾਗਾ?
ਉਹ ਬੈਟਰੀ ਲੋ ਹੋ ਗਈ ਯਾਰ ਸਕੂਟਰੀ ਦੀ।
ਤੇਰੀ? ਅੱਛਾ, ਸਕੂਟਰੀ ਦੀ ਹੋ ਗਈ।
ਉਹ ਮੇਰੀ ਕਾਹਨੂੰ ਸਕੂਟਰੀ ਦੀ।
ਓਏ ਤੈਨੂੰ ਕਿਹਾ ਸੀਗਾ, ਉਹ ਲੈ ਲਈ ਤੈਨੇ ਤੀਹ ਹਜ਼ਾਰ ਰੁਪਏ ਦੀ ਸਕੂਟਰੀ, ਉਹ ਚ ਕੀ ਰੱਖਿਆ?
ਉਹ ਨਹੀਂ, ਓਲਾ ਲੈਤੀ ਤੀ ਯਾਰ, ਉਹ ਲੋ ਹੋ ਗਏ ਸੀ ਅੱਜ, ਥੋੜਾ ਲੰਬਾ ਲੰਘ ਗਏ ਸੀਗੇ।
ਅੱਛਾ, ਓਲਾ ਲੈ ਲਈ, ਉਹਦਾ ਫਿਰ ਕਿਸ਼ਤ ਤੇ ਲਈ ਹੋਊਗੀ ਤੈਨੇ।
ਹੋਰ ਕੁਛ ਭਰਤ ਦੇ ਕੁਛ ਕਿਸ਼ਤਾਂ ਕਰ ਲਈਆਂ ਸੀ ਯਾਰ।
ਚੱਲ ਚੱਲ ਠੀਕ ਆ, ਹੁਣ ਤਾਂ ਸੁਭਾਅ ਪੈ ਰਿਹਾ ਤੈਨੂੰ ਵੀ ਕਿਸ਼ਤਾਂ ਦੀ ਚੱਲਣ ਦਾ।
ਮਹਾ ਠੀਕ ਰਹਿੰਦਾ ਬੈਂਕ 'ਚ। ਚੱਲ ਹੌਲੀ ਹੌਲੀ ਬਣ ਜਾਂਦੀਆਂ ਨੇ ਗਿਆ ਨਾ।
ਹੋਰ ਸੁਣਾ।
ਮੈਨੂੰ ਐਂ ਦੱਸ, ਊਂ ਤਾਂ ਤੁਸੀਂ ਲੋਕਾਂ ਦੇ ਚਲਾਨ ਕੱਟਦੇ ਰਹਿੰਦੇ ਹੋ, ਹੁਣ ਜੇ ਤੁਹਾਡੇ ਵਾਰੀ ਵੀਡੀਓ ਬਣਾ ਕੇ ਪਾਈਏ ਫੇਰ ਬਾਈ?
ਉਹ ਚੱਲ ਤੂੰ ਪਾਰਟੀ ਦੇਣ ਦਾ ਮਾਰਾ ਕਿੱਧਰ ਲੁਕ ਗਿਆ ਸੀਗਾ?
ਹੂੰ ਪਾਰਟੀ ਵਾਲੀ ਗੱਲ ਨਹੀਂ ਟਲਦੇ, ਪਾਰਟੀ ਤਾਂ ਦੇ ਦਾਂਗੇ, ਪਾਰਟੀ ਵਾਲੀ ਕੀ ਗੱਲ ਹੈਗੀ।
ਭਰਜਾਈ ਬੜੀ ਸੋਹਣੀ ਹੈਗੀ ਹੈ।
ਦੇਖ ਲਈ ਫਿਰ ਤਾਂ ਹੈ ਤੈਂ ਕਿਉਂ ਦੇਖ ਲਈ ਓਏ?
ਹੋਰ ਮੈਂ ਉਦਣ ਗਿਆ ਤੀ ਯਾਰ, ਖੇਤ ਫਿਰਦਾ ਸੀਗਾ, ਫਿਰ ਮੈਂ ਸ਼ਗਨ ਦੇ ਆਇਆ ਘਰੇ ਜਾ ਕੇ।
ਅੱਛਾ ਅੱਛਾ, ਚੱਲ ਵਧੀਆ ਰਿਹਾ ਫਿਰ, ਬਸ ਆਈਆਂ ਤਾਂ ਕਰਮਾਂ ਨਾਲ ਚੀਜ਼ਾਂ ਮਿਲਦੀਆਂ ਨੇ।
ਹਾਂ, ਕਰਮਾਂ ਨਾਲ ਮਿਲਦੀਆਂ ਨੇ।
ਹੂੰ।
ਬਾਕੀ ਇੱਕ ਗੱਲ ਹੋਰ ਕਹਿਣਾ ਤੈਨੂੰ ਮੈਂ, ਬਾਹਲੀ ਸੋਹਣੀ ਜਨਾਨੀ ਤੇ ਨਾ ਇਤਬਾਰ ਨਹੀਂ ਕਰੀਦਾ ਹੁੰਦਾਗਾ।
ਹੈਂ।
ਇਹਨਾਂ ਦਾ ਨਹੀਂ ਪਤਾ ਹੁੰਦਾ ਵੀ ਅੰਦਰੋਂ ਕੀ ਚੱਲਦਾ ਇਹਨਾਂ ਦਿਮਾਗ 'ਚ, ਬਾਹਰੋਂ ਕੀ ਨੇ ਇਹ।
ਉਹ ਯਾਰ ਚੱਲ ਹਰੇਕ ਬੰਦਾ ਇੱਕੋ ਨਾਲ ਤਾਂ ਨਹੀਂ ਹੁੰਦਾ ਹੈਗਾ ਹਨਾ, ਇਹ ਤਾਂ ਆਪਦੀ ਆਪਦੀ ਸੋਚ ਹੁੰਦੀ ਹੈ ਬਾਕੀ।
ਆ ਉਹ ਥੋੜਾ ਜਿਹਾ ਤੂੰ ਭੋਲਾਂਗਾ।
ਚੱਲ ਕੋਈ ਨਹੀਂ, ਬਾਕੀ ਯਾਰ ਕਿਸਮਤ ਆ ਹਨਾ, ਜਿਵੇਂ ਆਪਾਂ ਚਲਾਵਾਂਗੇ ਆਪਦੇ ਘਰ ਦਾ ਸਿਸਟਮ ਉਵੇਂ ਚੱਲੀ ਜਾਂਦਾ ਹੈਗਾ। ਜੇ ਹੁਣ ਆਪਾਂ ਵਿਗਾੜਾਂਗੇ ਜਾਂ ਕੁਛ ਉਹ ਕਰਾਂਗੇ, ਫਿਰ ਅਗਲੀ ਉਸ ਹਿਸਾਬ ਨਾਲ ਚੱਲਣ ਲੱਗ ਜਾਂਦੀ ਹੈ ਹਨਾ।
ਹਾਂ, ਹੋਰ ਵਧੀਆ ਚੱਲੀ ਜਾਂਦਾ ਤੇਰਾ ਬੈਂਕ ਵਾਲਾ ਕੰਮ?
ਹਾਂ ਬਸ ਚੱਲੀ ਜਾਂਦਾ ਯਾਰ, ਤੈਨੂੰ ਪਤਾ ਹੀ ਆ।
ਆਹ ਤੇਰੀ ਸੈਲਰੀ ਵਧਾਈ ਕਿ ਨਾ ਉਹਨਾਂ ਨੇ?
ਯਾਰ ਐਤਕੀ ਕਰੀ ਉਹਨਾਂ ਨੇ ਬਾਰਾਂ ਹਜ਼ਾਰ ਰੁਪਏ, ਪਹਿਲਾਂ ਦਸ ਹਜ਼ਾਰ ਰੁਪਏ ਦਿੰਦੇ ਸੀਗੇ ਤੇ ਚੱਲ ਹੌਲੀ ਹੌਲੀ ਬਾਜੂ
ਮੈਂ ਤਾਂ ਦੇਖ ਲੈ ਤੈਨੂੰ ਪਤਾ ਚੀਮੇ ਨਾਲ ਰਹਿਣਾਗਾ, ਖਜ਼ਾਨਾ ਮੰਤਰੀ ਹੈਗਾ, ਜੇ ਮਾੜਾ ਜਿਹਾ ਕਹਦਾ ਵੀ ਕਰ ਦੋ ਜੀ ਦੇਖ ਕੇ, ਕੋਈ ਗੱਲ ਨਹੀਂ ਮੋੜ ਦੇਗੇ ਆਪਣੀ।
ਫਿਰ ਫਰਕ ਹੁੰਦਾ ਮੁਲਾਜ਼ਮ ਤੇ ਪ੍ਰਾਈਵੇਟ 'ਚ ਯਾਰ ਹਨਾ, ਇਹਦਾ ਫਰਕ ਹੁੰਦੇ ਆ।
ਇਹ ਤਾਂ ਬਹੁਤ ਬਹੁਤ ਫਰਕ ਹੁੰਦਾ, ਥੋੜਾ ਬਹੁਤਾ ਨਹੀਂ।
ਹਾਂ ਚਲੋ ਕੀ ਕਰੀਏ।
ਆ ਜਾ, ਤੈਨੂੰ ਘਰ ਤੱਕ ਛੱਡ ਕੇ ਆਵਾਂ ਫਿਰ ਮੈਂ।
ਤੇ ਅੱਛਾ ਪਿੰਡੇ ਜਾ ਰਿਹਾ ਤੂੰ?
ਹਾਂ।
ਚੱਲ ਛੱਡ।
ਬਹਿ ਜਾ ਬਹਿ ਜਾ।
ਕਿੰਨੇ ਦਾ ਪੈ ਗਿਆ ਫਿਰ ਬੁਲਟ?
ਬੁਲਟ ਦਾ ਯਾਰ ਬਸ ਥੋੜਾ ਜਿਹਾ ਜੀ,
ਕਿ ਉਹੀ ਫੜਿਆ ਹੋਇਆ ਕਿਸੇ ਦਾ?
ਤੈਨੂੰ ਲੱਗਦਾ ਫੜੂੰਗਾ? ਉਹ ਬਾ ਓਏ ਬੋਲਿਆ, ਇਹਦਾ ਥੋੜਾ ਜਿਹਾ ਨਹੀਂ ਪਿਆਗਾ।
ਇਹ ਵੀ ਪਤਾ ਨਹੀਂ ਤੁਹਾਡੇ ਪੁਲਿਸ ਹੀ ਐਂ ਵਰਤੀ ਜਾਂਦੇ ਆ। ਅੱਛਾ
ਹਾਂ, ਆਪਾਂ ਨੂੰ ਮਹਿੰਗਾ ਨਹੀਂ ਲੱਗਦਾ ਗਿਆ ਇਹ।
ਠੀਕ।
ਉਹ ਜ਼ਮੀਨ ਦਾ ਕੀ ਬਣਿਆ?
ਕਿਵੇਂ
ਜ਼ਮੀਨ ਦਾ?
ਜ਼ਮੀਨ ਪਛੜਾ ਲਈ ਤੀ ਕਿਹਨੇ ਤੂੰ?
ਅੱਛਾ, ਛੜਾ ਲਈ?
ਹਾਂ ਹਾਂ ਛਡਾ ਲਈ ਤੀਗੀ।
ਮੈਨੂੰ ਪਤਾ ਹੀ ਨਹੀਂ ਲੱਗਿਆ ਗਿਆ।
ਨਾ ਉਹ ਤਾਂ ਵਿਆਹ ਤੋਂ ਪਹਿਲਾਂ ਹੀ ਛਡਵਾ ਲਈ ਸੀਗੀ, ਮਹੀਨਾ ਕੁ।
ਮੈਨੂੰ ਲੱਗਦਾ ਕਿਤੇ ਮਾਤਾ ਦੀਆਂ ਵਾਲੀਆਂ ਤਾਂ ਨਹੀਂ ਵੇਚਦੀਆਂ ਤੈਨੇ?
ਨਾ ਯਾਰ ਉਹ ਨਹੀਂ ਵੇਚੀਆਂ ਹੈਗੀਆਂ, ਫਿਰ ਪੈਸੇ ਇਕੱਠੇ ਕਰਕੇ ਕੁਛ ਹਨਾ, ਕੁਛ ਹੋਰ ਪਹਿਲਾਂ ਮਾਤਾ ਲਵੇ।
ਫਿਰ ਤਾਂ ਵਧੀਆ ਰਹਿ ਗਿਆ ਯਾਰ ਤੂੰ, ਨਾਲੇ ਵਿਆਹ ਕਰਵਾ ਲਿਆ। ਅੱਛਾ, ਵਿਆਹ ਵਾਲੇ ਪੈਸੇ ਉਧਰ ਇਨਵੈਸਟਮੈਂਟ ਕਰਤੇ ਤੈਨੇ।
ਹੋਰ ਯਾਰ ਤੈਨੂੰ ਪਤਾ ਜ਼ਮੀਨ ਥੋੜੀ ਜ਼ਰੂਰੀ ਸੀਗੀ ਹਨਾ।
ਲੈ,
ਦੇਖੀ ਮੈਨੂੰ ਲੱਗਦਾ ਥਾਣੇ 'ਚੋਂ ਫੋਨ ਆ ਗਿਆ ਤੈਨੂੰ।
ਇਹ ਤਾਂ ਯਾਰ ਮੇਰੀ ਮੈਡਮ ਦਾ, ਹਰਪ੍ਰੀਤ ਦਾ।
ਅੱਛਾ ਸੈਟਿੰਗ ਕਰਕੇ ਆਏ।
ਹਾਂ, ਸਾਈਟਿੰਗ ਕਾਹਨੂੰ ਕਰ ਰੱਖੀ ਆ?
ਨਾਲੇ ਕਹਿੰਦਾ ਮੈਡਮ ਦਾ।
ਉਹ ਜਿਹੜੀ ਮੈਡਮ ਆ ਜਿਹੜੀ ਨਾਲ ਆ।
ਅੱਛਾ ਹੋਮਗਾਰਡ ਸਪਾਟਣ ਹੈ।
ਹਾਂ, ਹੋਰ ਚੱਲ ਫੇਰ ਚੱਕੂਗਾ ਯਾਰ।
ਚਲ ਕੋਈ ਗੱਲ ਨੀ।
ਉਹ ਤੇ ਐਂ ਕਹਿ, ਗੱਲ ਸੁਣ, ਮੈਂ ਕਹਿੰਦਾ ਸੀ ਯਾਰ,
ਹੋਰ ਦੱਸ, ਚਾਹ ਪੀ ਕੇ ਜਾਏਗਾ? ਹੂੰ
ਇਹ ਆਪਾਂ ਨੂੰ ਬੈਂਕ 'ਚ ਪੈਸੇ ਰੱਖੀਏ, ਟੈਕਸ ਤਾਂ ਨਹੀਂ ਜ਼ਿਆਦਾ ਪੈਂਦਾ ਹੈਗਾ?
ਟੈਕਸ ਤਾਂ ਪਊਗਾ ਹੀ, ਕਿੰਨੇ ਕਿੰਨੇ ਗੇ?
ਕਰੋੜ ਲਵੇ ਪਹੁੰਚਣ ਵਾਲੀ ਆ ਰਕਮ ਆ।
ਫਿਰ ਤਾਂ ਬਾਈ ਪਊਗਾ ਟੈਕਸ, ਫੇਰ ਨਾ ਰੱਖੀ। ਫਿਰ ਤਾਂ ਵੀਹ ਪਰਸੈਂਟ ਦੇ ਹਿਸਾਬ ਨਾਲ ਮੈਨੂੰ ਲੱਗਦਾ ਜਾਂ ਪੰਦਰਾਂ ਦੇ ਪੈਂਦਾ ਗਾ।
ਅੱਛਾ, ਮੈਂ ਕਹਿੰਦਾ ਸੀਗਾ, ਇੱਕ ਬੰਦਾ ਨਾ ਪਲਾਟ ਵੇਚਦਾ ਸੀਗਾ ਗੋਲਡਨ ਸਿਟੀ 'ਚ ਹੈ, ਉਹ ਲੈ ਲੈਣਾ, ਉਹਦੀ ਰਜਿਸਟਰੀ ਲਾ ਦਾਂਗੇ ਨਾਲ, ਕਾਪੀਆਂ ਕਰਾ ਕੇ ਬੈਂਕ 'ਚ, ਫੇਰ ਤਾਂ ਨਹੀਂ ਲੱਗਣਾ ਹੈਗਾ।
ਮੁਲਾਜ਼ਮ ਦੇ ਬਾਕੀ ਫਰਕ ਪੈ ਜਾਂਦਾ। ਹੂੰ ਹਾਂ ਉਹ ਤੇ ਉਹ ਉੱਥੇ ਉਹ ਲੈ ਲਾ, ਉਹ ਲੈ ਲਾ ਮੈਂ ਕਹਿਣਾ। ਕਿਉਂ ਬੈਂਕ ਦਾ ਦੇਖ ਯਾਰ ਪੈਂਦੀ ਆ ਟੈਕਸ ਕਿਉਂ
ਪੁੱਛ ਕੇ ਦੱਸੀ ਫਿਰ ਮੈਨੂੰ ਮੈਨੇਜਰ ਨੂੰ।
ਵੀ ਪਲਾਟ ਦੇ। ਬਾਕੀ ਮੈਂ ਇਹ ਗੱਲ ਕਲੀਅਰ ਕਰ ਲੂੰ ਸਾਰੀ ਯਾਰ ਵੀ ਕਿਵੇਂ ਕੀ ਗੱਲਬਾਤ ਆ, ਵੀ ਬੰਦਾ ਮੁਲਾਜ਼ਮ ਹੈ ਪੰਜਾਬ ਪੁਲਿਸ 'ਚ, ਤੇ ਵੈਸੇ ਟੈਕਸ ਤਾਂ ਸਾਰਿਆਂ ਨੂੰ ਪੈਂਦਾ, ਕੀ ਪਤਾ ਹੁੰਦਾ ਪੰਜਾਬ ਪੁਲਿਸ ਕਰਕੇ ਸ਼ਾਇਦ ਨਾ ਪੈਂਦਾ ਹੋਵੇ।
ਹਾਂ, ਉਹ ਹੋ ਯਾਰ, ਸਾਨੂੰ ਥੋੜ੍ਹੀ ਜਿਹੀ ਐਂ ਟੈਨਸ਼ਨ ਰਹਿੰਦੀ ਵੀ ਸਾਲਾ ਪੈਸਾ ਜ਼ਿਆਦਾ ਹੋ ਰਿਹਾ, ਹੁਣ ਸਾਂਭੀਏ ਕਿੱਥੇ? ਹੁਣ ਇੱਕ ਤਾਂ ਜ਼ਮੀਨਾਂ ਨੇ ਉਹ ਨਹੀਂ ਮਿਲਦੀਆਂ, ਪਹਿਲਾਂ ਜ਼ਮੀਨਾਂ ਖਰੀਦੀ ਜਾਂਦੇ ਹੈਗੇ, ਹੁਣ ਦੂਰ ਦੂਰ ਤੱਕ ਕਿੱਥੇ ਤੱਕ ਖਰੀਦਾਂਗੇ ਮੈਂ।
ਮੈਂ ਤਾਂ ਤੈਨੂੰ ਐਂ ਕਹਿਣਾ, ਟੁੱਟਵੇਂ ਕਰਕੇ ਕਈ ਗਏ ਬੈਂਕਾਂ 'ਚ ਨਾ ਐਫ ਡੀਆਂ ਕਰਾ ਦੇ ਦੋ ਤਿੰਨ ਚ ਅੱਡ ਅੱਡ ਚ, ਐਵੇਂ ਪੰਜ ਪੰਜ ਲੱਖ ਦੀਆਂ, ਕੋਈ ਦਸ ਲੱਖ ਦੀ, ਕੋਈ ਪੰਜ ਲੱਖ ਦੀ, ਠੀਕ ਹੈ।
ਹਾਂ, ਅੱਛਾ, ਹੂੰ,
ਕੁਛ ਜਿਹੜੇ ਬਚਣਗੇ ਉਹ ਕੋਈ ਚੀਜ਼ ਭਾਈ ਕੋਈ ਚੀਜ਼ ਖਰੀਦ ਲਈ, ਹੋਰ ਕੀ ਹੈ, ਇਹੀ ਹੋ ਸਕਦਾ, ਨਾਲੇ ਸੰਦ ਬਣ ਜਾਊ।
ਉਹ ਚੀਜ਼ਾਂ ਕਿੰਨੀਆਂ ਖਰੀਦੀ ਯਾਰ, ਸਕਾਰਪੀਓ ਪਿਛਲੇ ਸਾਲ ਲੈਤੀ ਸੀਗੀ ਹੁਣ।
ਫਿਰ ਬਾਈ ਤੂੰ ਇੱਕ ਕੰਮ ਹੋਰ ਕਰ, ਠੀਕ ਹੈ, ਐਂ ਤਾਂ ਪੈਸਾ ਸਾਂਭਦਾ ਨਹੀਂ, ਫਿਰ ਟੋਆ ਪੱਟ ਲੈ।
ਉਹ ਗੱਲ ਤੇਰੀ ਸਿਆਣੀ ਆ ਵੀ ਟੋਆ ਪੱਟ ਲਾਂ, ਪਰ ਇੱਕ ਗੱਲ ਬੇਵਕੂਫੀ ਆ ਨਿਰੀ।
ਹੂੰ ਕਿਵੇਂ?
ਤੈਨੂੰ ਪਤਾ ਨਹੀਂ ਗਿਆ, ਆ ਦੋ ਮਹੀਨੇ ਹੋ ਗਏ ਜਿਹੜਾ ਡੀਜੀਆਈ ਨਹੀਂ ਗਿਆ ਸੀਗਾ, ਕਿੰਨਾ ਪੈਸਾ ਕਿੰਨਾ ਸੋਨਾ।
ਹਾਂ ਬਾਈ ਉਹਨੇ ਟੋਆ ਨਹੀਂ ਪੱਟਿਆ ਸੀਗਾ। ਸਾਡੇ ਲਈ ਵੀ ਸਾਰੀ ਸਿਸਟਮ ਆਉਂਦੀ ਆ।
ਉਹ ਚੱਲ ਪੁੱਛ।
ਹੁਣ ਜੇ ਤੂੰ ਸ਼ਰੇਆਮ ਰੱਖਿਆ ਵੀ ਮੈਂ ਅਫਸਰ ਤਕੜਾ ਹਨਾ, ਵੀ ਮੇਰੇ ਘਰੇ ਕਿਹੜਾ ਰੇਡ ਪੈਣੀ ਆ ਹਨਾ, ਗਨਾ- ਅਗਮਾਨ ਹੋਏ ਜਾਂਦਾ ਬੰਦੇ ਨੂੰ, ਫਿਰ ਉਹਦਾ ਇੱਕ ਨਾ ਇੱਕ ਦਿਨ ਪਤਾ ਲੱਗੇ ਜਾਂਦਾ।
ਹਾਂ,
ਜੇ ਹੁਣ ਤੈਂ ਟੋਆ ਪੱਟਿਆ ਤੂੰ, ਨਾਲੇ ਯਾਰ ਤੂੰ ਤਾਂ ਕਾਂਸਟੇਬਲ ਆ, ਤੂੰ ਕਿਹੜਾ ਕੋਈ ਵੱਡਾ ਅਫਸਰ ਹੈਗਾ। ਚੱਲ ਮੰਨਦਾ ਮੈਂ ਚੀਮੇ ਨਾਲ ਰਹਿ ਕੇ ਤੁਹਾਡੇ ਲਈ ਪੈਸਾ ਆ ਜਾਂਦਾ ਉਹਨਾਂ ਪਰਾਂ ਤੋਂ ਹਨਾ, ਤੇ ਤੁਹਾਡੇ ਤੇ ਕੁਛ ਨਹੀਂ ਸ਼ੱਕ ਨਹੀਂ ਕਰਨਾ, ਟੋਆ ਪੱਟ ਲਾ, ਮੰਨ ਮੇਰੀ ਗੱਲ।
ਚੱਲ ਦੇਖਦੇ ਆ ਫਿਰ, ਕਰਦੇ ਆ ਕੋਈ ਗੱਲਬਾਤ।
ਹੋਰ ਜ਼ਿਆਦਾ ਸ਼ੱਕ ਤਾਂ ਨਾ ਵੱਡੇ ਅਫਸਰਾਂ ਦੀ ਹੁੰਦਾ ਗਾ, ਛੋਟੇ ਮੋਟੇ ਦਾ ਅਗਲਾ ਕਹਿੰਦਾ ਕੀ ਆ ਪੰਜਾਹ ਸੱਠ ਹਜ਼ਾਰ ਰੁਪਏ ਸੈਲਰੀ ਹੋਊਗੀ, ਇਹ ਤੋਂ ਵੱਧ ਤਾਂ ਨਹੀਂ ਹੋਣੀ। ਠੀਕ ਹੈ, ਇਹ ਤਾਂ ਵੀ ਘਰ ਮਸਾਂ ਚੱਲਦਾ ਹੋਊਗਾ।
ਚੱਲ ਕੋਈ ਨਹੀਂ, ਮੈਂ ਤਾਂ ਆਹੀ ਕੰਮ ਆਇਆ ਸੀਗਾ। ਚੱਲ ਵਧੀਆ।
ਬਸ ਬਾਕੀ ਆਪਦੇ ਸਾਧਨ ਸੂਧਨ ਦੇਖ ਕੇ ਲਿਆ ਕਰ, ਠੀਕ ਹੈ, ਅਗਲਾ ਨਾਲ ਦੀ ਰੇਟ ਪਵਾ ਦਿੰਦੇ ਹੈਗੇ। ਠੀਕ ਆ।
ਹਾਂ, ਉਹ ਤਾਂ ਪਤੀ ਆ, ਜੈਲਸੀ ਹੋ ਜਾਂਦੀ ਆ।
ਹੂੰ ਹਾਂ, ਦੇਖ ਕੇ ਅਗਲੇ ਮੱਚਣ ਲੱਗ ਜਾਂਦੇ ਵੀ ਇੰਨਾ ਇਹ ਉਹਦੇ ਨਾਲ ਰਹਿ ਕੇ ਐਂ ਕਮਾਉਂਦੇ ਆ ਨਾ।
ਚੱਲ ਕੋਈ ਨਹੀਂ। ਹਾਂ, ਬਾਕੀ ਮੈਂ ਤਾਂ ਐ ਸੋਚਦਾ ਨਹੀਂ ਵਿਆਹ ਕਰਵਾ ਲੈਣਾ, ਉਹ ਤੇ ਪੈਸਾ ਵਧੀਆ ਲਾਵਾਂ ਯਾਰ ਵਿਆਹ ਤੇ ਹੁਣ।
ਤੇ ਚੱਲ ਕੋਈ ਨਹੀਂ ਸਾਨੂੰ ਉਹ ਤੇਰੀ ਇੱਛਾ ਹੈਗੀ, ਉਹ ਦੇਖ ਲੈ ਤੂੰ।
ਗੁਲਾਬ ਸਿੱਧੂ ਨੂੰ ਬੁਲਾ ਲਾਂਗੇ ਆਪਾਂ, ਉਹ ਸਰਪੰਚ ਵਾਲਾ ਗਾਣਾ ਤਾਂ ਭੈਣ ਦਾ ਬਾਹਲਾ ਚੱਲਿਆ, ਸੁਣਿਆ ਤੈਨੇ?
ਉਹ ਗਾਣਾ ਤਾਂ ਮੈਂ ਸੁਣਿਆ ਹੈਗਾ ਸਰਪੰਚ ਵਾਲਾ, ਪਰ ਕਿਤੇ ਮਹਿੰਗਾ ਨਾ ਪੈ ਜੇ।
ਆਪਾਂ ਉਹਦੀ ਲਵਾ ਕੇ ਨਾ ਮੇਰੇ ਪਿੰਡ ਵਾਲੇ ਸਰਪੰਚ ਦੀ ਐਸੀ ਦੀ ਐਸੀ ਕਰਨੀ ਹੈ।
ਮੇਰੀ ਗੱਲ ਸੁਣ, ਕਿਤੇ ਮਹਿੰਗਾ ਨਾ ਪੈ ਜੇ, ਕੀ ਕਰੇਗਾ?
ਹਾਂ, ਉਹ ਜਦੋਂ ਮੈਂ ਭਰਤੀ ਹੋਇਆ ਸੀ ਯਾਰ, ਉਦੋਂ ਤੈਨੂੰ ਨਹੀਂ ਪਤਾ ਕਿੰਨਾ ਉਹਨੇ ਉਹ ਕਰਿਆਗਾ ਮੇਰੇ ਤੇ ਕੇਸ ਤੇ ਕੇਸ ਪਵਾ ਕੇ ਰੱਖੇ।
ਉਹ ਚਲੋ ਉਹ ਤੂੰ ਦੇਖ ਲਈ। ਅੱਛਾ
ਹਾਂ,
ਚਲ ਉਹ ਤਾਂ ਤੇਰੇ ਬਣਦੀ ਦੀ ਤੁਹਾਡੀ, ਉਹਦੇ ਕਰਕੇ ਹੀਲਾ ਹੋ ਗਿਆ ਤੇਰਾ।
ਚੱਲ ਠੀਕ ਆ ਯਾਰ, ਬ- ਫਿਰ ਮੈਂ ਚੱਲਦਾ ਗਾ, ਮੈਨੂੰ ਮੈਡਮ ਦਾ ਫੋਨ ਆਈ ਜਾਂਦਾ ਵਾਰ ਵਾਰ।
ਫੜਿਆ ਲੱਗਦਾ ਮੈਨੂੰ ਬੁ- ਬੁਲਟ ਤੇਰਾ ਫੜਿਆ ਹੋਇਆ ਲੱਗਦਾ ਕਿਸੇ ਦਾ।
ਹੈਂ? ਨਾ ਨਾ, ਆਪਣੀ ਆ।
ਹੂੰ ਅੱਛਾ, ਭੈਣ ਦਾ ਯਾਰ ਫੁਕਰਾ ਦੇਖਿਆ ਇੰਨੇ ਪੈਸੇ ਆਇਆ ਫਲਾਣਾ। ਉਹ ਤੂੰ ਹੈਗਾ ਤਾਂ ਭੈਣ ਦਾ ਸਿਪਾਹੀ ਹੈਗਾ, ਜਿਹੜਾ ਤੂੰ ਕੋਈ ਵੱਡਾ ਅਫਸਰ ਆ ਵੀ ਭੈਣ ਦੀ ਤੇਰੀ ਦੋ ਡੇਢ ਲੱਖ ਰੁਪਏ ਤਨਖਾਹ ਪੈਂਦੀ ਹੈ। ਕਹਿੰਦਾ ਚੀਮੇ ਰਹਿਣਾ, ਚੀਮਾ ਭੈਣ ਦੇ ਐਂ ਪੈਸੇ ਕਮਾਉਂਦਾ ਫਿਰਦਾ ਤੁਹਾਨੂੰ, ਇਹ ਸੋਨੂੰ ਖਵਾਊ ਭੈਣ ਦਾ ਲੋਕਾਂ ਨੂੰ ਨਹੀਂ ਵੰਡ ਦੂਗਾ। ਬਾਹਲਾ ਹਵਾ ਮਾਰਦਾ ਯਾਰ, ਇਹ ਕਿੱਥੋਂ ਆਉਣ ਲੱਗ ਗਿਆ ਮੇਰੇ ਸਾਲੇ ਦਾ। ਉਹ ਵੀ ਨਾ ਕਦੇ ਇੱਥੇ ਘਰੇ ਪੰਪ ਦੇ ਕੰਨ ਭਰ ਜੇ ਮੇਰੇ ਸਾਲੇ ਦੀ, ਉਹ ਤਾਂ ਪਹਿਲੀ ਨਹੀਂ ਟਿਕਦੀ ਹੈਗੀ। ਉਦੋਂ ਵਾਲੀਆਂ ਲਿਆ ਕੇ ਦੇਤੀਆਂ, ਉਹਨਾਂ ਪਿੱਛੇ ਹੀ ਲੜਨ ਲੱਗ ਗਈ। ਸਾਲਾ ਫੁਕਰਾ।
ਜੇ ਖਾਣ ਦੇ ਹੁਣ ਨਿਬੜੇ ਨੇ ਕੰਮ, ਤੜਕੇ ਦੀ ਫਿਰਦੀ ਆਂ, ਕਿਹੜਾ ਰਾਹ ਦਿੰਦੇ ਨੇ ਧੰਦੇ ਮੈਨੂੰ। ਹੌਲੀ ਹੌਲੀ ਚੱਲ ਕਰ ਲਈ, ਨਿਬੜ ਗਿਆ ਘਰਾਂ ਤਾਂ।
ਕਰ ਲੈ ਬੇਬੇ ਕੰਮ।
ਤੇ ਹੋਰ ਮੈਂ ਤਾਂ ਕਰੂੰਗੀ ਏ।
ਹੂੰ
ਆਓ ਦੇਖ ਲੈ ਹੋਰ ਕਿਉਂ ਕਰੂਗੀ ਜਿਹੜੀ ਸੇੜ ਕੇ ਲਿਆਂਦੀ ਤੈਂ।
ਉਹਨੂੰ ਲਾ ਦੇ ਨਾਲ।
ਕਿੱਥੇ?
ਉਹ
ਚੁੱਪ ਕਰ ਜਾ, ਉਹ ਤਾਂ ਕਰੀਏ ਖੜੀ ਆ, ਦੇਖ ਲਈ ਕਰਤੂਤ। ਤੇ ਸੁਣ ਲੈ, ਇੱਥੇ ਦੇਖ ਲਈ ਤਾਂ ਨਹੀਂ ਕਿਤੇ।
ਕੀ ਹੋ ਗਿਆ?
ਤੇ ਸੁਣ ਲੈ ਮੇਰੀ ਗੱਲ, ਉਹ ਜਿਹੜਾ ਤੇਰਾ ਪੁਲਿਸ ਪੁਲਸੀਆ ਜਾਂ ਯਾਰ ਹੈ ਤੇਰਾ ਪਲੇਗ ਦੇ ਜਾਣਾ, ਮੈਂ ਤੇ ਮੇਰੇ ਆਉਂਦੀ ਨੂੰ ਅੰਦਰ ਫਿਰੇ
ਹੂੰ ਕਿਉਂ, ਉਹ ਕੀ ਕਰਦਾ ਸੀਗਾ?
ਕਰ ਆਈ ਤਾਂ ਮੈਂ ਬੋਲ ਵੀ ਭਾਈ, ਫਿਰ ਕਹਿੰਦੇ ਗੱਜਣੀ ਨਾਲ ਵੱਜਣੀ ਠੀਕ ਹੈ। ਉਹ ਗੱਲ ਮੰਗੂ ਮੇਰੇ ਤਾਂ ਉਲਟ ਜੇ ਮੈਂ ਕਿਹਾ ਭਾਈ ਮੁੰਡਾ ਨਹੀਂ ਦੀ ਘਰੇ, ਮੈਂ ਤਾਂ ਅੰਦਰ ਕਿਉਂ ਵੜਿਆ? ਤਾਂ ਭਾਈ ਮੈਂ ਤਾਂ ਇੱਕ ਦੀਆਂ ਦਸ ਸੁਣਾ ਕੇ ਅੰਦਰ ਵੜ ਗਈ।
ਹਾਂ,
ਜੇ ਤਾਂ ਤੂੰ ਕਹੇ ਮੈਂ ਤਾਂ ਬੋਲਾਂ ਵੀ ਨਹੀਂ ਭਾਈ, ਮਾੜੀ ਮੋਟੀ ਨੂੰ ਲੱਖਣ ਦੇ ਦੇ।
ਦੋ ਮਾਰਦੀ ਥਾਪੜੇ ਤੂੰ ਉਹਦੇ, ਐਂ ਕਿਵੇਂ ਮਾਰਦੀ?
ਉਹ ਤਾਂ ਮੇਰੇ ਮਾਰਨ ਨੂੰ ਤਿਆਰ ਸੀ ਅੱਜ। ਤੂੰ ਦੇ ਉਹਨੂੰ ਮਾੜੀ ਮੋਟੀ ਮੱਤ। ਮੈਂ ਤੂੰ ਮੈਨੂੰ ਤਾਂ ਅੱਜ ਐਂ ਕਹਿ, ਤੂੰ ਮੈਨੂੰ ਬੋਲ ਕਿਵੇਂ ਪਈ, ਸੌ ਆਊ ਸੌ ਜਾਊ ਭਾਈ। ਮੈਂ ਤਾਂ ਫਿਰ ਜੇ ਤਾਂ ਪੁੱਤ ਕਹੇਗਾ
ਤੂੰ ਉੱਥੋਂ ਦੱਸ ਗੇਟ ਚੋਂ ਮੋੜ ਦੇ ਜਾ, ਘਰੇ ਕੋਈ ਹੈ ਨਹੀਂਗਾ, ਤੂੰ ਵੀ ਸਾਰਾ ਦਿਨ ਉਰੀ ਫਿਰੀ ਜਾਂਦੀ ਗਵਾਂਢੀਆਂ ਦੇ।
ਵੇ ਵੇ ਮੈਂ ਇੱਧਰ ਭੱਗ ਗਈ ਖੜੀ ਖੜੀ ਮਹਾਲ ਮੈਂ ਆਉਣੀ ਆ, ਬਾਹਰ ਲਾ ਕੇ ਗਈ, ਪੂਰੇ ਬੋਲਟ ਖੜਾ ਅੰਦਰ ਆ ਲੀ ਦੇਖ ਲੈ।
ਅੱਛਾ,
ਮੈਂ ਆਖਿਆ ਭਾਈ ਸਾਡੇ ਬਾਹਰ ਚ ਖੜਾ ਤੂੰ, ਤੇਰੇ ਅੰਦਰ ਵੜਨ ਦਾ ਕੀ ਮਤਲਬ ਹੈ? ਭਾਈ ਮੈਂ ਤਾਂ ਉਹ ਪਹਿਲਾਂ ਉਲਟ ਬੋਲਿਆ, ਜੇ ਉਹ ਬੋਲਿਆ ਫਿਰ ਉਹ ਗੱਲੋਂ ਕਹਿੰਦੀ ਹਾਂ ਤੂੰ ਮੈਨੂੰ ਬੋਲਦੀ ਕਿਵੇਂ ਹੈ? ਭਾਈ ਮੈਂ ਤਾਂ ਚਾਰੇ ਪੈਰ ਚੱਕ ਕੇ ਪੈ ਗਈ।
ਆ ਹੁਣ ਮੈਨੂੰ ਛੱਡ ਕੇ ਗਿਆ ਉਹ, ਇਧਰੋਂ ਆ ਰਿਹਾ ਸੀਗਾ, ਮੈਨੂੰ ਕਹਿੰਦਾ ਮੈਂ ਤੇਰੇ ਲਵੇ ਘਰੇ ਕੰਮ ਗਿਆ ਸੀਗਾ, ਕਹਿੰਦਾ ਤੂੰ ਉਰੇ ਹੈ ਨਹੀਂ ਸੀਗਾ। ਮੈਂ ਮੈਂ ਤਾਂ ਬਈ ਤੈਨੂੰ ਪਤਾ ਹੈਗਾ ਇੱਥੇ ਉਹਨਾਂ ਬੈਂਕ 'ਚ, ਮੈਂ ਤੂੰ ਉਰੇ ਆ ਜਾਂਦਾ।
ਉਹ ਕਹਿੰਦਾ ਕੋਈ ਜ਼ਰੂਰੀ ਗੱਲ ਤੀ ਤੇਰੇ ਨਾਲ ਕਰਨ ਵਾਲੀ, ਕਹਿੰਦਾ ਵੀ ਉੱਥੇ ਸਾਰਿਆਂ ਸਾਹਮਣੇ ਔਖਾ ਹੋ ਜਾਂਦਾ।
ਪੁੱਤ ਮੈਂ ਉਹਨੂੰ ਐਂ ਕਹਿ ਵੀ ਸਵੇਰੇ ਉਹ ਤੜਕੇ ਬੈਂਕ 'ਚ ਜਾਂਦਾ, ਅੱਠ ਵਜੇ ਵਗ ਜਾਂਦਾ, ਵੀ ਪੰਜ ਵਜੇ ਆਉਂਦਾ ਹੈ।
ਪਤੀ ਹੈ ਬੇਬੇ ਨੂੰ,
ਤੂੰ ਦਿਨ 'ਚ ਭਲਾ ਬੱਲੇ ਇੱਥੇ ਨ- ਨਵਦੀਪ ਨਵਦੀਪ, ਮੈਂ ਕਿਹਾ ਨਵਦੀਪ ਉਰੇ ਕਿੱਥੇ ਹੈ? ਭਾਈ ਮੈਂ ਤਾਂ ਜਰੁੱਖਾ ਬੋਲਿਆ ਗਿਆ ਉਹਨੂੰ, ਮਾੜੀ ਗਾ ਚੰਗੀ।
ਉਹੀ ਤਾਂ ਗੱਲ ਆ। ਅੱਛਾ ਵਧੀਆ, ਫੇਰ ਇਹ ਖੜਦਾਗਾ।
ਜੇ ਮੈਂ ਇਹ ਝਾੜੀ ਮੈਨੂੰ ਤਾਂ ਇੱਕ ਦੀਆਂ ਦਸ ਸੁਣਾ ਕੇ।
ਜਦੋਂ ਭਰਤੀ ਹੋਇਆ ਤੇ ਉਹ ਤਾਂ ਕਦੇ ਆ ਕੇ ਨਹੀਂ ਖੜਿਆ।
ਆਹੋ, ਅਸੀਂ ਜ਼ਮੀਨ ਲੈਂਦੇ ਹਾਂ, ਅਸੀਂ ਆਏ ਕਰਦੇ ਹਾਂ ਮਾਂ।
ਆਈ ਆਈ ਮੇਰੇ ਲਵੇ ਮਾਰੀ ਗਿਆ ਫੁਕਰੀਆਂ, ਮੈਨੂੰ ਕਹਿੰਦਾ ਪੈਸੇ ਇੰਨੇ ਹੋ ਗਏ, ਉਹ ਤੇ ਟੈਕਸ ਤਾਂ ਨਹੀਂ ਪੈਂਦਾ ਐ ਕਰਦਾ ਫਲਾਣਾ, ਕਿਵੇਂ ਕਰੀਏ? ਮੈਂ ਕਿਹਾ ਭਈਆ ਤੇਰਾ ਖਾ ਲਾ ਅੱਡ ਬੈਂਕ 'ਚ ਐਫਡੀਆਂ ਕਰਾ ਕੇ।
ਹਾਂ,
ਕਹਿੰਦਾ ਫੇਰ ਵੀ ਜ਼ਿਆਦੇ ਨੇ। ਮੈਂ ਫਿਰ ਬਈ ਘਰੇ ਟੋਆ ਪੱਟ ਲਾ, ਉਹ ਚ ਦੱਬ ਦੇ।
ਉਹਦੇ ਦੱਬ ਦੇ।
ਫਿਰ ਕਹਿੰਦਾ ਛਾਪਾ ਪੈ ਜੂ।
ਹਾਂ
ਮੈਂ ਕਿਹਾ ਤੂੰ ਕਿਹੜਾ ਕੋਈ ਵੱਡਾ ਅਫਸਰ ਹੈਗਾ, ਤੈਨੂੰ ਕੌਣ ਪੁੱਛਦਾ? ਮੈਂ
ਵੇ ਇਹਨੂੰ ਤਾਂ ਆਖਣਾ, ਇਹ ਤਾਂ ਰੱਬ ਨੂੰ ਨਮੋਲ ਦਾ ਛਿੰਬਾ ਕਹਿਣ ਲੱਗ ਗਿਆ, ਨੌਕਰੀ ਜੀ ਕਾਹਦੀ ਮਿਲ ਗਈ, ਆਪਾਂ ਨੂੰ ਤਾਂ ਇਹ ਬੰਦਾ ਹੀ ਨਹੀਂ ਸਮਝਦਾ। ਸਿਗਰੀ ਮਾਂ ਦਾ ਹੀ ਕੰਮ ਹੈ।
ਛੇਤੀ ਹੀ ਜਾਂਦੇ ਆ, ਛੇਤੀ ਹੀ ਜਾਂਦੇ ਆ ਇਹ ਜਿਹੇ ਬੇਬੇ।
ਛੇਤੀ ਸੱਚੀ ਗੱਲ ਹੈ, ਕਹਿੰਦੇ ਛੱਪੜੀ ਛੋਟੀ ਤੀ, ਪਾਣੀ ਜ਼ਿਆਦੇ ਪੈ ਗਿਆ, ਉਛਲ ਗਈ।
ਉਹੀ ਤਾਂ ਗੱਲ ਆ, ਉਛਲ ਗਈ, ਉਹੀ ਗੱਲ ਆ ਗਈ।
ਹਾਂ
ਮਸਾਂ ਨੌਕਰੀ ਮਿਲਦੀ, ਉਹ ਵੀ ਪਤਾ ਨਹੀਂ ਕਿਵੇਂ ਮਿਲ ਗਈ, ਚੱਲ ਕਰਮਾਂ ਚ ਹੈਗੀ ਤੀ ਮਿਲ ਗਈ।
ਚਲੋ ਵੀ ਇਹੀ ਤੀ ਮਰਾਵੇ ਤੈਂ ਕੀ ਲੈਣਾ ਹੈ, ਤੂੰ ਉਹਦੀ ਚੰਡਾਈ ਕਰ ਮਾੜੀ ਜਿਹੀ ਜਾ ਕੇ।
ਉਹੀ ਤਾਂ ਗੱਲ ਆ। ਮੈਂ ਪੁੱਛਦਾ ਇਹਨੂੰ ਕਿਵੇਂ ਬੋਲਦੀ ਦੀ ਇਹ, ਇਹਦੇ ਡੰਡਾ ਚੱਕ ਲਿਆ ਕਰ ਤੂੰ।
ਹਾਂ ਐਂ ਬੋਲੀ ਆ ਮੈਨੂੰ ਅੱਜ, ਜੇ ਕੋਈ ਨਾ ਚੱਕੂਗੇ ਫਿਰ ਅੱਕ ਕੇ ਐਂ ਨੀ ਸੂਤ ਆਉਂਦੀ ਏ।
ਹਾਂ, ਮੈਂ ਇਹਨੂੰ ਕਹਿ ਕੇ ਆਈ ਸੀ, ਮੈਂ ਕੰਮ ਕਰਾਇਆ ਕਰ ਬੇਬੇ ਨਾਲ।
ਕੰਮ ਕਰਾਉਂਦੇ ਹੋ ਤਾਂ ਮੈਨੂੰ ਮੈਨੂੰ ਕਿਤੇ ਹੋਰ ਨਾ ਕਮਾਈ ਕਰਦੇ। ਲੈ ਦੇਖ ਲੈ, ਹੁਣ ਕਹਿ ਤਾਂ ਦਿੱਤਾ ਕਿਤੇ ਅੰਦਰ ਵੜ ਕੇ ਇਹਦੀ ਗੁੱਤਨੀ ਨਾ ਪੱਟ ਦੇ, ਫਿਰ ਕਹੂਗੀ ਜੈ ਵੱਡੀ ਬੁੜੀ ਨੇ ਮੇਰੇ ਛਿੱਤਰ ਪਵਾਤੇ। ਚੋਰ ਦੀ ਮਾਂ ਕੋਠੀ 'ਚ ਮੂੰਹ, ਜੇ ਤਾਂ ਦੱਸਦੀ ਆ ਪੁੱਤ ਨੂੰ ਤਾਂ ਤਾਂ ਉਦੋਂ ਔਖਾ ਹੈ, ਨਹੀਂ ਦੱਸਦੀ ਬਗਾਨਿਆਂ ਨੂੰ ਅੰਦਰ ਵਾੜਦੀ ਹੈ। ਹੋ ਗਿਆ ਜਾਨ ਨੂੰ ਸਿਆਪਾ, ਚੱਲ ਦੇਖੀ ਜਾਊ। ਇੱਕ ਗੱਲ ਤਾਂ ਵਧੀਆ ਹੁਣ ਦੇ ਖੜਕ ਪੱਤਰੀ ਚਾਹ ਕਰਕੇ ਪੀਨੀ ਆ।
ਆ ਬੈਠੀ ਹੈਗੀ ਇੱਧਰੇ ਝਾਕੀ ਜਾਂਦੀ ਹੈਗੀ, ਤੈਨੂੰ ਐ ਨਹੀਂ ਪਤਾ ਹੈਗਾ ਵੀ ਮੈਂ ਆ ਗਿਆ?
ਟੀਵੀ ਦੇਖ ਰਹੀ ਹਾਂ।
ਸਾਰਾ ਦਿਨ ਤੂੰ ਆਹੀ ਦੇਖੀ ਆ, ਤੈਨੂੰ ਕਿੰਨੇ ਵਾਰੀ ਮੈਂ ਸਮਝਾਇਆ ਤੂੰ ਬੇਬੇ ਨਾਲ ਕੰਮ ਕਰਾ ਦੇ ਕਰ, ਨਾਲੇ ਬੇਬੇ ਗਾਲਾਂ ਦੇਣ ਲੱਗ ਗਈ, ਕੀ ਗੱਲ ਹੋ ਗਈ?
ਕੰਮ ਵਾਲੀ ਲਾ ਲਓ ਕੋਈ, ਮੇਰੇ ਤੋਂ ਤਾਂ ਹੁੰਦਾ ਨਹੀਂ।
ਤੇ ਤੈਨੂੰ ਹੋਇਆ ਕੀ ਹੈਗਾ? ਫਿਰ ਤੂੰ ਅਗਲੇ ਕਹਿੰਦੇ ਵੀ ਹਾਂ ਅਗਲਾ ਕੁੱਟਦਾ ਹੈਗਾ, ਅਗਲਾ ਕੁੱਟੂ ਨਹੀਂ ਪੈਂਦੇ, ਹੋਰ ਕੀ ਕਰੂਗਾ?
ਹੁਣ ਹੱਥ ਚੱਕਣਾ ਮੇਰੇ ਤੇ?
ਤੂੰ ਸਿੱਧੇ ਮੂੰਹ ਗੱਲ ਕਰਦੀ ਹੈ ਮੇਰੇ ਨਾਲ?
ਕੀ ਗੱਲ ਕਰਾਂ ਦੱਸੋ?
ਫਿਰ ਤੂੰ ਬੇਬੇ ਨੂੰ ਕਿਵੇਂ ਬੋਲਦੀ ਤੀ ਅੱਜ ਤੂੰ?
ਮੈਂ ਕੀ ਬੋਲਿਆ ਬੇਬੇ ਨੂੰ?
ਉਹ ਕਹਿੰਦੀ ਮੇਰੇ ਮਾਰਨ ਤੱਕ ਆਈ ਤੂੰ।
ਨਾ ਬੇਬੇ ਦੀ ਤਾਂ ਸੁਣਨੀ, ਮੇਰੀ ਵੀ ਸੁਣ ਲਓ ਆ ਕੇ। ਇੱਕ ਤਰਫੇ ਦੇ ਸੁਣ ਕੇ ਬੈਠ ਗਏ, ਹੁਣ ਮੈਨੂੰ ਲਾਗੇ ਬੋਲਣ ਤੁਸੀਂ।
ਕੀ ਸੁਣਾ ਯਾਰ ਤੇਰਾ, ਤੂੰ ਕੰਮ ਨਹੀਂ ਕਰਦੀ, ਕੁਝ ਵੀ ਨਹੀਂ ਕਰਦੀ ਹੈਗੀ। ਉਹ ਤਾਂ ਕਹਿੰਦੀ ਮੈਂ ਸਾਰਾ ਕੁਝ ਕਰੂੰ,
ਤੜਕੇ ਰੋਟੀ ਪਾਣੀ ਤੁਹਾਨੂੰ ਤੜਕੇ ਰੋਟੀ ਪਾਣੀ ਕੌਣ ਬਣਾ ਕੇ ਦਿੰਦਾ?
ਤੜਕੇ ਤੜਕੀ ਬਣਾਉਣੀ ਉਦੋਂ।
ਕੱਪੜੇ ਲੀੜੇ ਤੁਹਾਡੇ ਕੌਣ ਧੋਂਦਾ? ਘਰ ਦੇ ਸਾਰੇ ਕੰਮ ਕੌਣ ਕਰਦਾ? ਆਹ ਕੱਚਾ ਵਿਹੜਾ ਜਿਹੜਾ ਤੁਹਾਡਾ ਮੈਂ ਸੰਭਰਦੀ ਹੈਗੀ।
ਉਹ ਯਾਰ ਹੋ ਜੂ ਪੱਕਾ।
ਨਾਲੇ ਮੇਰੀ ਗੱਲ ਸੁਣ ਲਓ, ਬੇਬੇ ਨੂੰ ਸਮਝਾ ਲਓ, ਠੀਕ ਆ? ਅੱਜ ਜਿਹੜੇ ਤਰੀਕੇ ਨਾਲ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਨਾ, ਥੋੜਾ ਤਰੀਕਾ ਸੰਭਾਲ ਲਓ ਆਪਦਾ।
ਤਰੀਕੇ ਨੂੰ ਕੀ ਕਹਤਾ ਯਾਰ ਤੈਨੂੰ ਬੇਬੇ ਨੇ?
ਯਾਰ ਜੇ ਉਹ ਮੁੰਡਾ ਘਰੇ ਇੱਥੇ ਆ ਗਿਆ ਸੀਗਾ ਤਾਂ ਗਲਤ ਹੋ ਗਈ ਮੈਂ ਉਹਦੇ ਨਾਲ?
ਫਿਰ ਯਾਰ ਤੂੰ ਅਗਲੇ ਨੂੰ ਅੰਦਰ ਕਾਹਤੋਂ ਬਾੜਦੀ ਆ ਤੂੰ ਗੇਟ ਤੋਂ?
ਮੈਂ ਮੈਂ ਬਾੜੇ ਅੰਦਰ, ਮੈਂ ਉਹਦੀ ਬਾਂਹ ਫੜ ਕੇ ਲੈ ਕੇ ਆਈ ਉੱਥੋਂ ਗੇਟ ਤੋਂ ਵੀ ਆ ਜਾ ਅੰਦਰ ਬੈਠ।
ਫਿਰ ਤੂੰ ਐਂ ਦੱਸ ਯਾਰ, ਤੂੰ ਬੰਦਾ ਉਰੇ ਕਰਨ ਕੀ ਆਇਆ ਹੈਗਾ? ਜਦ ਘਰੇ ਕੋਈ ਹੈ ਨਹੀਂ।
ਮੈਨੂੰ ਨਹੀਂ ਪਤਾ ਸੀ, ਉਹਨੇ ਤੁਹਾਡੇ ਬਾਰੇ ਪੁੱਛਿਆ, ਠੀਕ ਆ, ਕੋਈ ਜ਼ਰੂਰੀ ਕੰਮ ਆ। ਮੈਂ ਕਿਹਾ ਚਲੋ ਬਈ ਉਹ ਤਾਂ ਹੈ ਨਹੀਂ, ਮੈਂ ਕਿਹਾ ਜਦੋਂ ਬੇਬੇ ਆ ਗਈ, ਮੈਂ ਕਿਹਾ ਉਸ ਟਾਈਮ ਆ ਜਾਇਓ ਘਰੇ। ਮੈਨੂੰ ਕਿਹੜਾ ਪਤਾ ਸੀ ਵੀ ਉਹ ਇੱਥੇ ਆ ਕੇ ਬੈਠ ਜਾਊ। ਨਾਲੇ ਜਿਹੜੇ ਤਰੀਕੇ ਨਾਲ ਉਹ ਆਇਆ ਸੀ, ਇੱਕ ਮਿੰਟ ਲਈ ਖੜੇ, ਨਾਲ ਦੇ ਨਾਲ ਮੁੜ ਗਿਆ ਉਹ। ਮੈਂ ਹੁਣ ਉਹਦੇ ਨਾਲ ਗਲਤ ਹੋ ਗਈ?
ਉਹ ਚੱਲ ਯਾਰ ਮੈਂ ਮੰਨਦਾ ਬੇਬੇ ਦੀ ਗਲਤੀ, ਬੇਬੇ ਨੇ ਬੋਲਿਆ, ਠੀਕ ਹੈ ਨਾ?
ਵੀ ਪਰ ਤੂੰ ਅੱਗੇ ਤੋਂ ਅਗਲੇ ਨੂੰ ਕਹਿ ਦਿਆ ਕਰ ਵੀ ਉਸ ਬਈ ਗੇਟ ਤੋਂ ਮੁੜ ਜਾ, ਠੀਕ ਆ?
ਮੈਨੂੰ ਤਾਂ ਲੋੜ ਹੀ ਨਹੀਂ ਕਹਿੰਦੀ, ਆਪਦਾ ਸਾਰੇ ਮੁੰਡਿਆਂ ਨੂੰ ਕਹਿ ਦੋ, ਠੀਕ ਹੈ, ਸਾਡੇ ਘਰੇ ਆਉਣ ਦੀ ਲੋੜ ਨਹੀਂ ਆ, ਤਾਂ ਬਾਹਰ ਮਿਲ ਲਓ ਜਿਹਨੂੰ ਮਿਲਣਾ ਤੁਹਾਨੇ।
ਉਹ ਯਾਰ ਨਾਲੇ ਉਹਨੂੰ ਚੰਗਾ ਭਲਾ ਪਤਾ ਸੀਗਾ ਵੀ ਮੈਂ ਉੱਥੇ ਬੈਂਕ ਚ ਆਂਗਾ, ਵੀ ਉੱਥੇ ਆ ਜਾਂਦਾ।
ਫਿਰ ਹੁਣ ਜੇ ਘਰ ਦੇ ਵਿੱਚ ਕੋਈ ਜਵਾਕ ਵੀ ਹੈ ਜੇ, ਮੈਂ ਤਾਂ ਉਹਦੇ ਨਾਲ ਵੀ ਗਲਤ ਆ ਫਿਰ, ਮੈਂ ਤਾਂ ਸਾਰਿਆਂ ਨਾਲ ਗਲਤ ਆ।
ਚੱਲ ਯਾਰ ਤੂੰ ਉੱਧਰ ਹੋ। ਐ ਬੋਲੀ ਨੇ ਸਰਦਾਂ ਤੇ ਤਾਂ ਇੱਕ ਐਡੀ ਜੀਭ ਲੱਗੀ ਹੈਗੀ, ਨਾ ਕੋਈ ਚਾਹ ਨਾ ਕੋਈ ਪਾਣੀ।
ਮੇਰਾ ਤਾਂ ਤੁਹਾਨੂੰ ਲੱਗਣਾ ਹੀ ਹੈਗਾ ਬੋਲਣਾ ਵੀ ਹਾਂ ਮੈਂ ਮਾੜਾ ਬੋਲਦੀ ਆ। ਆਪਦੀ ਮਾਂ ਨੂੰ ਨਾ ਕਦੇ ਕਹਿ ਦਿਓ, ਠੀਕ ਹੈ, ਵੀ ਉਹ ਮਾੜਾ ਬੋਲਦੀ ਹੈਗੀ।
ਉਹ ਯਾਰ ਬੰਦਾ ਬੋਲੂ ਏ, ਜਦ ਤੂੰ ਕੰਮ ਨਹੀਂ ਕਰਨਾ ਕੁਛ। ਸਾਰਾ ਦਿਨ ਭੈਣ ਚ ਬੜੀ ਦਾ ਉਰੇ ਬੈਠੀ ਰਹਿਣੀ, ਉੱਥੇ ਬਾਹਰੇ ਬਹਿ ਜਾਇਆ ਕਰ।
ਨਵਦੀਪ, ਮੈਂ ਕੀ ਕੰਮ ਨਹੀਂ ਕਰਦੀ, ਮੈਨੂੰ ਇਹ ਦੱਸੀ ਪਹਿਲਾਂ।
ਕੁਛ ਵੀ ਨਹੀਂ ਕਰਦੀ ਆ, ਬੇਬੇ ਨੇ ਡੰਗਰਾਂ ਦਾ ਕਰਾਇਆ ਕਰ ਮਾੜਾ ਮੋਟਾ ਤੂੰ।
ਡੰਗਰਾਂ ਦਾ ਮੈਂ ਤੈਨੂੰ ਪਹਿਲਾਂ ਕਹਿ ਕੇ ਹਟੀ ਸੀ ਵੀ ਡੰਗਰਾਂ ਦਾ ਮੈਂ ਨਹੀਂ ਕਰੂੰਗੀ। ਮੈਂ ਅੱਜ ਤੱਕ ਆਪਦੇ ਘਰ ਦੇ ਪੇਕਿਆਂ ਦੇ ਵਿੱਚ ਨਹੀਂ ਕੁਝ ਕੀਤਾ ਹੈਗਾ ਜਿਹੜਾ ਤੁਸੀਂ ਮੈਥੋਂ ਇੱਥੇ ਕਰਾਉਣ ਲੱਗ ਰਹੇ ਹੋਗੇ।
ਜਿਹੜੀ ਤੀਵੀਂ ਡੰਗਰਾਂ ਦਾ ਕੰਮ ਨਹੀਂ ਨਾ ਕਰਦੇ, ਉਹ ਕੱਖ ਨਹੀਂ ਕਰਦੀ।
ਫਿਰ ਤੂੰ ਤੀਵੀਂ ਬਦਲ ਦੇ, ਠੀਕ ਆ? ਮੈਥੋਂ ਨਹੀਂ ਤੁਹਾਡੇ ਘਰ ਦਾ ਇੱਥੋਂ ਨਹੀਂ ਤੁਹਾਡੇ ਘਰ ਦਾ ਗੋਹਾ ਕੂੜਾ ਚੱਕਿਆ ਜਾਂਦਾ ਹੈਗਾ। ਮੈਨੂੰ ਜਿਹੜਾ ਤਲਾਕ ਦੇਣਾ ਮੈਨੂੰ ਕਹਿ ਕੇ ਦੇ ਦਿਓ, ਮੈਂ ਤਾਂ ਆਪਦੇ ਪੇਕਿਆਂ 'ਚ ਜਾ ਕੇ ਬਹਿ ਜਾਊਂਗੀ।
ਆਹ ਤੂੰ ਤਾਂ ਚਾਹੁੰਦੀ ਇਹੀ ਹੈਗਾ, ਭੈਣ ਚ ਦਾ ਵਿੱਚ ਤਾਂ ਡੰਗਰੇ ਵੇਚ ਦਾਂਗੇ।
ਵੇਚ ਦੋ ਫਿਰ, ਨਹੀਂ ਫਿਰ ਮੇਰੇ ਨਾਲ ਲੈ ਲਓ ਤਲਾਕ।
ਫਿਰ ਲੈ ਪੀ ਇੱਥੋਂ ਮੁੱਲ ਲੈ ਕੇ ਤੂੰ ਤਲਾਕ ਕੇ ਚਾਹੁੰਦੀ ਯਾਰ, ਤਲਾਕ ਵੀ ਦੇ ਦਾਂਗੇ, ਕਿੱਡੀ ਗੱਲ ਹੈਗੀ।
ਫਿਰ ਉਹ ਤਾਂ ਹੁਣ ਲੈਣਾ ਹੀ ਪਊ। ਵੈਸੇ ਵੀ ਕਿਹੜਾ ਮੇਰਾ ਸ਼ੌਂਕ ਤੂੰ ਕੋਈ ਪੂਰਾ ਕਰਦਾ ਵੀ ਹਾਂ ਤੇਰੇ ਨਾਲ ਰਹੂੰਗੀ ਮੈਂ। ਮੈਂ ਤਾਂ ਇੱਥੇ ਆ ਕੇ ਆਪੇ ਪਛਤਾ ਰਹੀ ਹੈਗੀ, ਮੈਂ ਤਾਂ ਆ ਕੇ ਇੱਥੇ ਆਪੇ ਪਛਤਾ ਰਹੀ ਹਾਂ, ਠੀਕ ਹੈ?
ਸ਼ੌਂਕ ਨੂੰ ਦੱਸ ਭੈਣ ਦੀ ਤੈਨੂੰ ਟਰਾਲੀ ਕਰਾ ਕੇ ਦੇ ਦਈਏ।
ਮੇਰੇ ਨਾਲ ਜ਼ਿਆਦਾ ਜਿਹਾ ਨਾ ਬੋਲੋ, ਜਿਹਨੇ ਕੰਮ ਕਰਨਾ ਉਹਦਾ ਆਪੇ ਕਰ ਲਓ।
ਸਿਆਪਾ ਹੀ ਲੈ ਲਿਆ ਭੈਣ ਦਾ ਵਿਆਹ ਕਰਾ ਕੇ, ਜਿਆਦੇ ਸੋਹਣੀ ਨਾਲ ਵੀ ਨਾ ਭੈਣ ਦਾ ਵਿਆਹ ਕਰਾਵੇ ਉਹ ਤੇ ਭਲੇ।
ਇਹ ਤਾਂ ਪਹਿਲਾਂ ਦੇਖ ਲੈਂਦੇ, ਉਦੋਂ ਤਾਂ ਬੜਾ ਅੱਖਾਂ ਫੜ ਫੜ ਦੇਖਦੇ ਸੀਗੇ ਵੀ।
ਤੂੰ ਵੀ ਦੇਖ ਲੈਂਦੀ, ਤੂੰ ਵੀ ਉਦੋਂ ਦੀ ਕਹਿ ਦਿੰਦੀ ਵੀ ਮੈਂ ਉਹੀ ਵਿਆਹ ਕਰਾ ਲਿਆ, ਮੈਂ ਤਲਾਕ ਲੈਣਾ।
ਮੈਨੂੰ ਇਹ ਥੋੜੂ ਪਤਾ ਸੀ ਵੀ ਸਰ- ਇਹਦੇ ਵਿੱਚ ਪ੍ਰਾਈਵੇਟ ਦੇ ਵਿੱਚ ਤੁਸੀਂ ਦਸ ਹਜ਼ਾਰ ਤੱਕ ਹੀ ਕਮਾਉਂਦੇ ਹੋਗੇ।
ਸਾਰਿਆਂ ਨੂੰ ਪਤਾ, ਤੇਰੇ ਬਾਪ ਨੂੰ ਤਾਂ ਪਤਾ ਹੀ ਸੀ।
ਬਾਪ ਨੇ ਮੈਨੂੰ ਨਹੀਂ ਨਾ ਦੱਸਿਆ ਹੈਗਾ, ਨਾਲੇ ਮੇਰੇ ਬਾਪ ਨੂੰ ਵੀ ਪਤਾ ਮੇਰਾ ਸ਼ੌਂਕ ਕਿੰਨੇ ਕੁ ਉੱਚੇ ਸੀ। ਉਹਨਾਂ ਦੇ ਕ- ਕਹਿਣ ਤੋਂ, ਮੇਰੇ ਕਹਿਣ ਤੋਂ ਪਹਿਲਾਂ ਨਾ ਉਹ ਮੈਨੂੰ ਚੀਜ਼ ਲਿਆ ਕੇ ਦਿੰਦੇ ਸੀਗੇ।
ਤਾਂ ਹੀ ਤਾਂ ਭੈਣ ਦੀ ਉਹਨਾਂ ਤਾਂ ਹੀ ਤਾਂ ਭੈਣ ਦੀ ਉਹਨਾਂ ਨੇ ਮੈਨੂੰ ਕੜਾ ਪਾਤਾ ਹੈ। ਮਾਰਦੀਆਂ ਗੱਲਾਂ ਸ਼ੌਂਕ ਪੂਰੇ ਮੇਰੇ ਨਹੀਂ ਕਰਿਆ ਅਗਲੇ ਨੇ, ਮੈਂ ਤੇਰੇ ਕਿੱਥੋਂ ਕਰਦਾ।
ਨਾ ਫਿਰ ਜੇ ਤੈਨੂੰ ਇੰਨਾ ਹੀ ਕੜੇ ਦਾ ਚਾਅ ਸੀ, ਪਹਿਲਾਂ ਹੀ ਕਹਿ ਦਿੰਦਾ, ਉਦੋਂ ਕਾਹਤੋਂ ਨਾਲ ਦੀ ਨਾਲ ਲੈ ਕੇ ਆਏ ਫਿਰ?
ਉਹ ਚੱਲ ਅਸੀਂ ਕੋਈ ਨੰਗ ਨਹੀਂ ਹੈਗੇ ਤੇ ਹਨਾ, ਸਾਡੇ ਹੈਗਾ ਦੀ ਸਾਰਾ ਕੁਝ, ਅਸੀਂ ਇਹਦਾ ਮਾਣ ਆਦਰ ਹੁੰਦਾ ਅਗਲਾ।
ਦੇਖ ਹੀ ਰਿਹਾ ਤੁਹਾਡੇ ਘਰ ਦੇ ਵਿੱਚ ਕੀ ਹੈ ਸਭ ਕੁਝ, ਉਹ ਤਾਂ ਦਿਖ ਹੀ ਰਿਹਾ ਸਾਰੇ ਘਰ ਦੇ ਵਿੱਚ ਵੀ ਕੀ ਹੈਗਾ ਕੀ ਨਹੀਂ।
ਹਾਂ
ਨਾ ਪਹਿਲਾਂ ਮੈਨੂੰ ਤੁਸੀਂ ਐਂ ਦੱਸੋ, ਉਦਾਂ ਤਾਂ ਤੁਹਾਨੇ ਮੈਨੂੰ ਕਹਿਤਾ ਵੀ ਜ਼ਮੀਨ ਅਸੀਂ ਛੁਡਾ ਲਈ, ਜ਼ਮੀਨ ਤਾਂ ਹਜੇ ਤੱਕ ਤੁਹਾਡੀ ਗਹਿਣੇ ਰੱਖੀ ਹੋਈ ਹੈਗੀ।
ਉਹ ਤੈਨੂੰ ਕਿਹੜਾ ਕਹਿੰਦਾ ਹੈਗਾ ਆ, ਮੈਨੂੰ ਐ ਤਾਂ ਦੱਸ ਦੇ।
ਸਭ ਪਤਾ ਲੱਗਦਾ, ਠੀਕ ਹੈ? ਜੇ ਮੈਂ ਇੱਥੇ ਘਰ ਦੇ ਵਿੱਚ ਬੈਠੀ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਨੂੰ ਕੁਝ ਦਿਖਦਾ ਨਹੀਂ ਹੈਗਾ।
ਉਹ ਯਾਰ ਮੈਂ ਛੜਾ ਲਈ ਇਹ ਭੈਣ, ਮੈਨੂੰ ਪਤਾ ਹੈ ਰਿਸ਼ਤੇਦਾਰ ਭੈਣ ਕਢਾਉਂਦੇ ਹੋਣਗੇ। ਇਹ ਤੂੰ ਕ- ਬੁੜੀਆ ਕਰ ਸਾਰਾ ਦਿਨ ਫੋਨ ਨੀ ਜਿਹੜਾ ਕੰਨ ਤੋਂ ਲਾਉਂਦੀ, ਕਿਸੇ ਨਾ ਕਿਸੇ ਨੂੰ ਕਰਦੀ ਹੋਣਗੇ, ਉਹਨਾਂ ਨੇ ਕਿਸੇ ਨੇ ਕਿਹਾ, ਉਹਨਾਂ ਨੂੰ ਕੀ ਪਤਾ
ਤੁਹਾਡਾ ਰਿਸ਼ਤੇਦਾਰ ਤੁਹਾਡਾ ਰਿਸ਼ਤੇਦਾਰ ਮੇਰੇ ਨਾਲ ਕਿਹੜਾ ਐਡਾ, ਮੈਨੂੰ ਇਹ ਦੱਸਿਓ।
ਕੀ ਪਤਾ ਲੱਗਦਾ ਯਾਰ ਆ ਇੰਸਟਾ ਇੰਸਟਾਗ੍ਰਾਮ ਤੇ ਕਾਹਦਾ ਕਿੱਥੇ ਮੈਸੇਜ ਕਰਤੇ ਹੁਣ, ਇਹ ਤਾਂ ਲੋਕ ਨੇ ਫੂਕ ਭਰਦੇ ਨੇ ਤੈਨੂੰ।
ਨਾ ਫਿਰ ਗੱਲ ਸੱਚ ਹੀ ਹੈ ਨਾ ਵੀ ਹਾਂ ਗਹਿਣੇ ਰੱਖ ਰੱਖੀ ਹੈ, ਹਜੇ ਤੱਕ ਛਡਾਈ ਨਹੀਂ ਗਈ ਤੁਹਾਡੇ ਤੋਂ।
ਉਹ ਬਾਈ ਬਾਈ ਮੈਂ ਤੈਨੂੰ ਕਾਗਜ਼ ਦਿਖਾ ਦੂੰ, ਮੈਂ ਛੜਾ ਲਈ, ਵਿਆਹ ਤੋਂ ਪਹਿਲਾਂ ਹੀ ਛੜਾਈ ਆ, ਨਹੀਂ ਵਿਆਹ ਵਧੀਆ ਕਰਦੇ, ਸਾਰੇ ਪੈਸੇ ਮੈਂ ਉੱਧਰ ਭਰੇ ਨੇਗੇ, ਤੈਨੂੰ ਕੀ ਪਤਾਗਾ।
ਮੇਰੇ ਨਾਲ ਦਿਮਾਗ ਪਕਾਈ ਨਾ ਕਰੋ, ਠੀਕ ਆ? ਜਾ ਕੇ ਉਹਦੀ ਮਾਂ ਨੂੰ ਸਮਝਾ ਲਓ ਵੀ ਮੈਨੂੰ ਇਸ ਤੋਂ ਬਾਅਦ ਇਹੋ ਜਿਹਾ ਕੁਛ ਨਾ ਬੋਲਦਾ ਜਿਹੜਾ ਅੱਜ ਬੋਲ ਗਏ ਉਹ। ਨਹੀਂ ਮੈਂ ਵੀ ਆਪਦਾ ਬੈਗ ਚੱਕਣਾ, ਆਪਦੇ ਪੇਕਿਆਂ ਨੂੰ ਵਗ ਜਾਣਾ।
ਉਹ ਯਾਰ ਬੋਲ ਤਾਂ ਕਰਤਾ ਭੈਣ ਚੋ, ਸਾਰਾ ਦਿਨ ਉੱਥੇ ਬੈਂਕ 'ਚ ਮੈਂ ਬੁੜੀਆਂ ਨਾਲ ਖਿੱਜੜੀ ਜਾਂਦਾ, ਇੱਥੇ ਆ ਕੇ ਸੋਡੇ ਨਾਲ ਭੈਣ ਚੋ ਬਾਹ ਪੈ ਜਾਂਦਾਗਾ। ਮੇਰਾ ਤਾਂ ਯਾਰ ਦਿਮਾਗ ਹੱਲਣ ਵਾਲਾ ਕਰ ਰੱਖਿਆਗਾ।
ਕਿੱਥੇ ਭੈਣ ਦਾ ਵਿਆਹ ਕਰਾ ਕੇ ਸਿਆਪਾ ਲੈਤਾ ਹੈਗਾ।
ਤੁਹਾਡੇ ਨਾਲ ਤਾਂ ਨਾ ਮੈਂ ਆਪ ਹੀ ਚੰਗੀ ਆਂ, ਆਪਦੀ ਮਾਂ ਨੂੰ ਆਪ ਹੀ ਫੋਨ
ਨਾ ਜਾ ਕੇ ਆਪਦਾ ਉੱਥੇ ਚਾਹ ਲਿਆ ਕੇ ਦੇ ਮੈਨੂੰ, ਲਿਆ ਕੇ ਦੇ, ਭੱਜ ਲਈ ਚੱਕ ਕੇ ਬੂਥੜਾ, ਕੋਈ ਕੰਮ ਕਰ ਲੈ।
ਆਪਦੀ ਮਾਂ ਆਪਦੀ ਮਾਂ ਨੂੰ ਕਹਿ ਦਿਓ, ਠੀਕ ਹੈ, ਚਾਹ ਵਾਸਤੇ ਨੌਕਰ ਨਹੀਂ ਲੱਗੀ ਹੈਗੀ ਮੈਂ ਤੁਹਾਡੀ।
ਸਾਰਾ ਦਿਨ ਉਹ ਹੀ ਕੰਮ ਕਰਦੀ ਫਿਰੀ ਹੋਈ ਯਾਰ, ਉਹ ਲੱਗੇ ਨੌਕਰਾਂ, ਸਾਰਾ ਦਿਨ ਵੀ ਕੰਮ ਕਰਦੀ ਫਿਰੀ, ਨਾਲੇ ਭੈਣ ਚੋ ਡੰਗਰਾਂ ਦਾ ਕਰਦੀ ਆ, ਨਾਲੇ ਜਾ ਰੋਟੀ ਰੂਟੀ ਦਾ ਕਰਦੀ ਆ। ਹੈ ਤੈਨੂੰ ਦੱਸ ਕਾਹਦੇ ਵਾਸਤੇ ਲਿਆਂਦਾ? ਸਾਲੀ ਮੋਟੇ ਦਿਮਾਗ ਦੀ। ਐਂ ਦਾ ਸਿਆਪੇ ਹੀ ਲੈ ਲਿਆ ਯਾਰ, ਇਹ ਵੀ ਬੁੜੀਆਂ ਦਾ ਸਿਆਪੇ ਹੀ ਆ। ਐਂ ਤਾਂ ਕੰਜਰਖਾਨਾ ਬੰਦ ਕਰ ਯਾਰ ਨੂੰ, ਐਂ ਦੱਸ ਰੋਜ਼ ਲਾ ਲੂਗੀ ਕਾਟ ਰੂ ਜੇ ਦੀ ਪਟਾ ਮੈਂ ਦੀ ਤਾਰ ਜੀ।